ਦੇਖੋ ਜੀ ਨਗਰ ਨਗਮ ਦੇ ਵਿੱਚ ਸਾਡੇ ਮਾਨਯੋਗ ਐਮਐਲਏ ਸਾਹਿਬ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਰਹਿਣ ਮਾਈਟ ਜਿੰਨੀਆਂ ਵੀ ਸਵਾਵਾਵਾਂ ਚੱਲਦੀਆਂ ਵਾਂ ਤੇ ਜਿਹੜੀ ਕਿ ਮੈਨੂੰ ਜ਼ਿੰਮੇਵਾਰੀ ਸੌਂਪੀ ਗਈ ਸੀ ਕਿਉਂਕਿ ਹਮੇਸ਼ਾ ਹੀ ਕੋਸ਼ਿਸ਼ ਆ ਕਿ ਨਗਰ ਨਗਮ ਸਾਡਾ ਬਲੰਦੀਆਂ ਨੂੰ ਛੂਵੇ ਤੇ ਮੋਗਾ ਸ਼ਹਿਰ ਸਾਡਾ ਸੋਨਾ ਸ਼ਹਿਰ ਬਣੇ ਜਿਹੜੀ ਕਿ ਗੱਲ ਕਰੀਏ ਅਸੀਂ ਚਾਹੇ ਐਮਰਜੈਂਸੀ ਗੱਡੀਆਂ ਦੀ ਗੱਲ ਕਰੀਏ ਚਾਹੇ ਜੈਟੰਗ ਵਾਲੀਆਂ ਗੱਡੀ ਨਿਕਲੇ ਜਿੱਥੇ ਵੀ ਤੁਹਾਡੇ ਭਰਾ ਦੀ ਲੋੜ ਪਈ ਆ ਹਮੇਸ਼ਾ ਅਸੀਂ ਸੇਵਾ ਨੂੰ ਸਮਰਪਿਤ ਰਹੇ ਆ ਜਿਹੜਾ ਕਿ ਮੈਨੂੰ ਪਹਿਲਾਂ ਤਾਂ ਪਤਾ ਹੀ ਨਹੀਂ ਸੀ ਵੀ ਇਹ ਗੱਡੀ ਹੈ ਕਿੱਥੇ ਆ ਕਿਉਂਕਿ ਮੈਂ ਦੇਖੀ ਜ਼ਰੂਰ ਸੀਗੀ ਪਹਿਲਾਂ ਜਿਹੜੀ ਸੜਕਾਂ ਦੀ ਸਫਾਈ ਹੁੰਦੀ ਸੀਗੀ ਪਰ ਜਦੋਂ ਸ਼ਾਨ ਬਣ ਕੀਤੀ ਤੇ ਪਤਾ ਲੱਗਾ ਵੀ ਇਹ ਸਮਰਾਲੇ ਮਾਰਚ ਦੇ ਮਹੀਨੇ 'ਚ ਖੜੀ ਕੀਤੀ ਸੀ ਤੇ ਅੱਜ ਇੱਕ ਪੂਰਾ ਸਾਲ ਹੋ ਗਿਆ ਮਾਰਚ ਦੇ ਮਹੀਨੇ 'ਚ ਇਸ ਮੈਨੂੰ ਕਰੀਬ 1 ਮਹੀਨਾ ਹੋ ਗਿਆ ਲੱਗੇ ਨੂੰ ਇਸ ਦੇ ਜਦੋਂ ਜਹ ਤੇ ਵੀ ਗੱਡੀ ਦਾ ਆਪਣਾ ਕਿੱਥੇ ਕੰਮ ਪਹੁੰਚਿਆ ਕੀ ਹੋਇਆ ਕੀ ਨਹੀਂ ਇੱਕ ਮਾਈਨਰ ਦੀ ਕੰਮ ਦੀ ਖਾਤਰ ਦੇ ਜਿਹੜਾ ਕਿ 1 ਸਾਲ ਤੋਂ ਸਮਰਾਲੇ ਏਜੰਸੀ ਦੇ ਵਿੱਚ ਗੱਡੀ ਖੜੀ ਸੀ ਬਹੁਤ ਕੋਸ਼ਿਸ਼ਾਂ ਦੇ ਤੇ ਮਾਨਜੋਗ ਐਮਐਲਸ ਰਨ ਮਾਹੇਠ ਜਿਹੜੀ ਕਿ ਅੱਜ ਮੈਂ ਇਹ ਗੱਡੀ ਅੱਜ ਨਗਰ ਰੰਗਮ ਦੇ ਵਿੱਚ ਬੁਲਾ ਲਈਆ ਉਸ ਤੋਂ ਬਾਅਦ ਮੈਂ ਇਹ ਗੱਲ ਜ਼ਰੂਰ ਕਹੂੰਗਾ ਇਹ ਜਿਹੜੇ ਅਫਸਰ ਆ ਉਹਨਾਂ ਦੀ ਬਹੁਤ ਵੱਡੀ ਨਾਲ ਇੱਕੀ ਆ ਜਿਹੜੀ ਕਿ ਇੱਕ ਲੰਮੇ ਸਮੇਂ ਤੋਂ ਗੱਡੀ ਜਿਹੜੀ ਏਜੰਸੀ ਦੇ ਵਿੱਚ ਖੜੀ ਕੀਤੀ ਹੋਈ ਸੀ ਇਹ ਕਿੰਦੀ ਕਾਸਟ ਲੱਗੀ ਸੀ ਜੀ ਇਹ ਇਹ ਤਕਰੀਬਨ 40 ਲੱਖ ਦੀ ਗੱਡੀ ਆ ਜੀ ਤੇ ਤੁਸੀਂ ਵੇਖ ਲਓ ਜੀ ਜੇ 40 ਲੱਖ ਦੀ ਗੱਡੀ ਆ ਤੇ ਇੱਕ 70 75 ਅਮਾਉਂਟ ਦੀ ਖਾਤਰ ਸਮਰਾਲੇ ਦੇ ਵਿੱਚ ਇੱਕ ਸਾਲ ਤੋਂ ਇਹ ਗੱਡੀ ਉੱਥੇ ਗੜ ਰਹੀ ਆ ਕਿਉਂਕਿ ਜਿਹੜਾ ਕਿ ਆਪੇ ਘਰ-ਬਾਰ ਤੇ ਪਰਿਵਾਰਾਂ ਦੇ ਵਿੱਚ ਵੀ ਕਹ ਲਈ ਜਾਂ ਆਪਣੀ ਕਿਰਤ ਕਮਾਈ ਦੀ ਕੋਈ ਚੀਜ਼ ਵੀ ਹੁੰਦੀ ਹੈ ਚਾਹੇ 80 ਹਜ਼ਾਰ ਦੀ ਸਕੂਟਰੀ ਕਹੀ ਆਪਾਂ ਉਹ ਵੀ ਸੰਭਾਲ-ਸਮਾਲ ਕੇ ਰੱਖਦੇ ਆ ਇਹ ਜਿਹੜੀ 80 ਤੋਂ 40 ਲੱਖ ਦੀ ਗੱਡੀ ਹੈ ਜਿਹੜੀ 1 ਸਾਲ ਤੋਂ ਸਮਰਾਲਾ ਏਜੰਸੀ ਦੇ ਵਿੱਚ ਖੜੀ ਆ ਇਹ 2021 ਮਾਡਲ ਆ ਗੱਡੀ ਜਾਨੀ ਜੀ ਪਹਿਲਾਂ ਤੁਸੀਂ ਵੀ ਕੌਂਸਲਰ ਸੀਗੇ ਪਹਿਲਾਂ ਮਸਲਾ ਇਹ ਧਿਆਨ ਚ ਤਾਂ ਹੋਊਗਾ ਪਹਿਲਾਂ ਕਿਉਂ ਨਹੀਂ ਆਵਾਜ਼ ਠਾਈ ਗਈ ਪਹਿਲਾਂ ਜੀ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਆ ਮੈਂ ਸੜਕਾਂ ਦੇ ਤੇ ਜ਼ਰੂਰ ਤੇ ਇਹ ਤੁਰੀ ਫਿਰਦੀ ਗੱਡੀ ਵੇਖੀ ਸੀ ਪਰ ਮੈਨੂੰ ਨਹੀਂ ਪਤਾ ਸੀ ਵੀ ਇਹ ਗੱਡੀ ਏਜੰਸੀ ਦੇ ਵਿੱਚ ਸਮਰਾਲੇ ਖੜੀ ਆ ਤੇ ਜਦੋਂ ਮੈਨੂੰ ਅੱਜ ਤੋਂ 2 ਮਹੀਨੇ ਪਹਿਲਾਂ ਪਤਾ ਚੱਲ ਰਹੀ ਸੀ ਤੇ ਇੱਕ ਮਹੀਨੇ ਤੋਂ ਮੈਂ ਪੂਰੀ ਇਹ ਜਦੋਜਹਿਦ ਦੇ ਮਗਰ ਪਿਆ ਆ ਸੀ ਅਫਸਰ ਸਾਹਿਬ ਨਾਲ ਦੇ ਵੀ ਵੀ ਗੱਡੀ ਦੀ ਕੀ ਡਿਟੇਲ ਆ ਵੀ ਇਹਦਾ ਮੈਨੂੰ ਦੱਸਿਆ ਜਾਵੇ ਤੇ ਉਹਦੀ ਸ਼ਾਨਦਬੀਨ ਕਰਕੇ ਅੱਜ ਇਹ ਨਗਰ ਰੰਗ ਵਿੱਚ ਗੱਡੀ ਅਸੀਂ ਬੁਲਾਈਏ ਜੇ ਗੱਡੀ ਦੀ ਕੰਡੀਸ਼ਨ ਦੀ ਗੱਲ ਕਰੀਏ ਹੁਣ ਕਿੱਦਾਂ ਦੀ ਕੰਡੀਸ਼ਨ ਐ ਇਸ ਟੇ ਗੱਡੀ ਦੀ ਕੰਡੀਸ਼ਨ ਤਾਂ ਬੈਸਟ ਆ ਜੀ ਬਾਕੀ ਅਸੀਂ ਕਿਉਂਕਿ ਜਿਹੜੀਆਂ ਇਹ ਬੈਟਰੀਆਂ ਕਿਉਂਕਿ ਇੱਕ ਅਫਸਰਾਂ ਦੇ ਸਾਹਬ ਕੋਲ ਕਹੋ ਜਾਂ ਕਿੱਦਾਂ ਦੇ ਵੀ ਕਿਸੇ ਵੀ ਚਾਹੀਏ ਅਫਸਰ ਦੀ ਡਿਊਟੀ ਸੀ ਇੱਥੇ ਕਿਉਂਕਿ ਜਦੋਂ ਆਪਾਂ ਗੱਡੀ ਚਲਾਵਾਂਗੇ ਨਾ ਜੇ ਉਹਦੇ ਖੜੀ ਰਹੂਗੀ ਤਾਂ ਬੈਟਰੀਆਂ ਦਾ ਖਰਾਬ ਕੋਸ਼ਿਸ਼ ਹੋਊਗੀ ਅੱਜ ਜਾਂ ਕੱਲ ਜਾਂ ਕੁਲ ਦਿਨਾਂ ਦੇ ਵਿੱਚ ਇਹਦੀਆਂ ਬੈਂਟਰੀਆਂ ਨਵੀਆਂ ਰਖਾ ਕੇ ਤੇ ਇਹ ਸੜਕਾਂ ਤੇ ਝੂਮਦੀ ਦਿਸੂਗੀ। ਮੋਗਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ? ਮੋਗਾ ਵਾਸੀਆਂ ਨੂੰ ਤਾਂ ਹਮੇਸ਼ਾ ਹੀ ਇਹ ਹੀ ਮੇਰੀ ਵੀ ਬੇਨਤੀ ਆ। ਮਾਨਜੋਗ ਐਮਐਲਐਸ ਦੀ ਬੇਨਤੀ ਕਿ ਜਿੱਥੇ ਕਿ ਸਾਡਾ ਬਣਦਾ ਵਾ ਜਿਹੜੀਆਂ ਸੰਗਤਾਂ ਸੀ ਉਹ ਕਰਨ ਆਫਿਸਰ ਸਾਹਿਬ ਸਹਿਯੋਗ ਕਰਨ ਤੇ ਅਸੀਂ ਸੇਵਾ ਨੂੰ ਹਮੇਸ਼ਾ ਹੀ ਸਮਰਪਿਤ ਹਾਂ। ਨਹੀਂ ਸੜਕਾਂ ਦੇ ਨਾਲ ਮਿੱਟੀ ਹਜੇ ਵੀ ਬਹੁਤ ਪਈ ਆ ਗੱਡੀਆਂ ਵੀ ਆ ਜਾਂਦੀਆਂ ਪਰ ਜਿਹੜੇ ਹਾਲਾਤ ਸੜਕਾਂ ਦੇ ਉਹੀ ਆ ਨੰਗਣਾ ਬਹੁਤ ਔਖਾ ਥਾਂ ਥਾਂ ਤੇ ਢੇਰੀਆਂ ਨਾਲ ਲੱਗੀਆਂ ਪਈਆਂ ਸਾਡੀ ਕੋਸ਼ਿਸ਼ ਭਾਜੀ ਇਹੀ ਹੋਊਗੀ ਕਿਉਂਕਿ ਪਹਿਲਾਂ ਸਾਨੂੰ ਮੈਨੂੰ ਵੀ ਨਹੀਂ ਪਤਾ ਸੀ ਇਹ ਗੱਡੀ ਦਾ ਵੀ ਗੱਡੀ ਆਪਣੀ ਕਿੱਥੇ ਆ ਜਦੋਂ ਦੀ ਗੱਡੀ ਚੱਲੂ ਹੁੰਦੀ ਆ ਤਕਰੀਬਨ ਇਹ ਨਿਰੰਤਰ ਇਹ ਗੱਡੀ ਮੋਗੇ ਸ਼ਹਿਰ ਦੇ ਵਿੱਚ ਵੱਖ-ਵੱਖ ਗਲੀਆਂ ਚ ਕਹ ਲੋ ਜਾਂ ਮੇਨ ਜਿੱਥੇ ਸੜਕਾਂ ਦੇ ਇਹ ਜਾ ਸਕਦੀ ਆ ਉੱਥੇ ਹਮੇਸ਼ਾ ਹੀ ਸਭਾਈ ਨੂੰ ਸਮਰਪਿਤ ਰਾਵਾਂਗੇ ਕਿੰਨੇ ਕੇ ਖਰਚੇ ਦੇ ਪਿੱਛੇ ਖੜੀ ਹੋਣੀ ਹੈ ਖਰਚਾ ਕਰੀਬ ਲੱਖੋਂ ਥੱਲੇ ਹੀ ਸੀਗਾ ਜੀ ਇਹ ਲੱਖੋਂ ਦਾ ਥੱਲੇ ਜੀ ਕਹ ਲੋ ਚਲੋ ਲੱਖ ਵੀ ਮੰਨਦੇ ਆ ਡੇਢ ਵੀ ਮੰਨਦੇ ਆ ਤੇ 40 ਲੱਖ ਦੀ ਗੱਡੀ ਇੱਕ ਲੱਖ ਡੇਢ ਲੱਖ ਪਿੱਛੇ ਖੜੀ ਕਰਨੀ ਹੈ ਤੇ ਇਹ ਦੋਨ ਨਾਲ ਇੱਕੀ ਹੋਰ ਹੋਈ ਨਹੀਂ ਸਕਦੀ